ਆਪਾਂ ਨੇ ਜੀ Super Save Cash and Carry Savannah join ਕੀਤਾ ਆ। ਮੈਂ ਇੱਥੇ ਨਵੀਂ ਜੌਬ ਸਟਾਰਟ ਕੀਤੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਸੀਗਾ, ਤੇ ਮੈਂ ਉਹ ਸ਼ੌਂਕ ਨੂੰ ਬਰਕਰਾਰ ਕਰਨ ਦੇ ਲਈ ਇੱਥੋਂ ਟਿਫਨ ਸਰਵਿਸ ਸ਼ੁਰੂ ਕੀਤੀ ਹੈਗੀ। ਤੇ ਆਪਾਂ ਟਿਫਨ ਦੇ ਲਈ ਰੋਟੀਆਂ ਜਿਹੜੀਆਂ ਹੱਥੀਂ ਵੇਲ ਕੇ ਤਿਆਰ ਕਰਦੇ ਆ, ਮਸ਼ੀਨੀ ਰੋਟੀਆਂ ਨਹੀਂ ਹੁੰਦੀਆਂ। ਤੇ ਮੈਂ ਇਸ ਤੋਂ ਇਲਾਵਾ ਵੀ ਤੁਹਾਨੂੰ ਅੱਜ ਦੀ ਜਿਹੜੇ ਟਿਫਨ ਦੇ ਵਿੱਚ ਫੂਡ ਜਾ ਰਿਹਾ ਆ, ਉਹ ਦਿਖਾਉਣੀ ਆ। ਅੱਜ ਦੇ ਟਿਫਨ ਦੇ ਵਿੱਚ ਜਾ ਰਹੇ ਨੇ ਰਾਜਮਾ, ਤੇ ਰਾਜਮਾ ਦੇਖੋ ਬਹੁਤ ਸੰਘਣੇ ਬਣਾਏ ਹੋਏ ਹੈਗੇ, ਗ੍ਰੇਵੀ ਇਹਦੀ ਪਤਲੀ ਵੀ ਨਹੀਂ ਹੈਗੀ। ਤੇ ਇਸ ਤੋਂ ਇਲਾਵਾ ਹੈਗੇ ਨੇ ਮਟਰਾਂ ਵਾਲੇ ਰਾਈਸ। ਤੇ ਕੁਝ ਟਿਫਨ ਆਪਾਂ ਪੈਕ ਕਰਕੇ ਰੱਖਤੇ ਆ ਤੇ ਕੁਝ ਆਲਰੇਡੀ ਡਿਲੀਵਰੀ ਲਈ ਜਾ ਚੁੱਕੇ ਆ। ਤੇ ਉਧਰ ਕੜੀ ਵੀ ਤਿਆਰ ਹੋਈ ਵੀ ਆ, ਉਹ ਵੀ ਤੁਹਾਨੂੰ ਦਿਖਾਉਣੀ ਆ। ਤੇ ਆ ਹੈਗੀ ਅੱਜ ਸਾਡੀ ਪਕੌੜਿਆਂ ਵਾਲੀ ਕੜੀ, ਤੇ ਕੜੀ ਵੀ ਪੂਰੀ ਸੰਘਣੀ ਬਣਾਈ ਹੋਈ ਆ, ਪਤਲੀ ਵੀ ਪਾਣੀ ਵਾਲੀ ਨਹੀਂ ਹੈਗੀ। ਤੇ ਤੁਸੀਂ ਵੀ ਸਟੋਰ ਧਿਆਨ ਨਾਲ ਦੇਖ ਸਕਦੇ ਹੋਗੇ। ਤੇ ਜਿਹੜੇ ਸਟੂਡੈਂਟਾਂ ਦੇ ਕੋਲ ਕੋਈ ਜੌਬ ਨਹੀਂ ਹੈਗੀ ਤੇ ਵਾਕਿਆ ਦੇ ਵਿੱਚ ਲੋੜਵੰਦ।
ਲਓ ਜੀ, ਇਹ ਤਾਂ ਇੱਥੇ ਸਬਜ਼ੀਆਂ ਨੂੰ ਤੜਕੇ ਲਾ ਰਹੀ ਆ, ਨਾਲੇ ਲੋਕਾਂ ਨੂੰ ਗਿਆਨ ਦੇ ਰਹੀ ਆ ਕਿ ਸਬਜ਼ੀ ਅਸੀਂ ਸੰਘਣੀ ਬਣਾਉਂਦੇ ਆ। ਕਿਉਂ ਲੋਕ ਸਬਜ਼ੀਆਂ ਪਾਣੀ ਬਣਾਉਂਦੇ ਆ, ਪਤਲੀ ਬਣਾਉਂਦੇ ਆ? ਤੇ ਉੱਪਰੋਂ ਲੋਕਾਂ ਨੂੰ ਦੱਸ ਕੇ ਤਾਂ ਕੁਛ ਵੀ ਨਹੀਂ ਆਈ ਤੂੰ, ਕੀ ਗੱਲ ਹੋਈ ਸੀ, ਕੀ ਗੱਲ ਨਹੀਂ ਹੋਈ ਸੀ, ਹਨਾ? ਚੁੱਪ ਕਰਕੇ ਤੂੰ ਬਸ ਇੱਥੇ ਕੈਨੇਡਾ ਪਹੁੰਚ ਗਈ ਤੇ ਇੱਥੇ ਵੀ ਤੂੰ ਪ੍ਰਮੋਸ਼ਨਾਂ ਕਰਨ ਲੱਗ ਪਈ ਆ। ਜਿਸ ਹਿਸਾਬ ਨਾਲ ਤੂੰ ਐਪੀਸੋਡ ਦੇ ਐਪੀਸੋਡ ਲੈ ਕੇ ਆ ਰਹੀ ਸੀ, ਤੇ ਫਿਰ ਲੋਕਾਂ ਨੂੰ ਤਾਂ ਫਿਰ ਇਹੀ ਸ਼ੱਕ ਆ ਨਾ ਕਿ ਤੂੰ ਲੋਕਾਂ ਨੂੰ ਪਾਗਲ ਬਣਾ ਕੇ ਆਈ ਆ, ਹਨਾ? ਤੂੰ ਅੰਮ੍ਰਿਤ ਛਕਿਆ ਵਾ ਤੇ ਪਰ ਫਿਰ ਵੀ ਤੁਸੀਂ ਇੰਨੇ ਜ਼ਿਆਦਾ ਝੂਠ ਬੋਲਦੇ ਹੋ। ਤੁਹਾਨੂੰ ਥੋੜ੍ਹਾ ਬਹੁਤਾ ਤੇ ਮਤਲਬ ਦੇਖਣਾ ਚਾਹੀਦਾ ਨਾ ਕਿ ਅਗਲੇ ਲੋਕਾਂ ਨੂੰ ਨਾ ਪਾਗਲ ਬਣਾਇਆ ਜਾਵੇ। ਜਿਹੜੀ ਗੱਲ ਹੈਗੀ ਉਹ ਤਾਂ ਤੂੰ ਦੱਸ ਕੇ ਨਹੀਂ ਗਈ ਤੇ ਬਸ ਉੱਥੇ ਪ੍ਰਮੋਸ਼ਨਾਂ ਤੇ ਲੱਗੀ ਹੋਈ ਆ ਤੂੰ।
ਕਿੱਥੋਂ ਕਿੱਥੋਂ ਪ੍ਰੈਕਟਿਸ ਕੀਤੀ ਹੈ? ਕਿਵੇਂ ਮੈਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ, ਜਿੱਦਾਂ ਕਿ ਮੈਂ ਤੁਹਾਡੇ ਕੋਲ ਆਈ ਸੀ ਕਿ ਮੇਰਾ ਹੇਅਰ ਫਾਲ ਜ਼ਿਆਦਾ ਹੋ ਰਿਹਾ ਸੀਗਾ ਤੇ ਜਿੱਦਾਂ ਡੈਂਡਰਫ ਵੀ ਕਾਫੀ ਸੀਗਾ, ਤੇ ਉਹਦਾ ਮਤਲਬ ਕਿ ਉਹਦਾ ਕੀ ਰੀਜ਼ਨ ਸੀਗਾ ਵੀ ਉਹ ਮੈਨੂੰ ਸਟ੍ਰੈਸ ਦੀ ਮੈਡੀਸਿਨ ਚੱਲ ਰਹੀ ਸੀ, ਉਹਦੇ ਕਰਕੇ ਹੋਇਆ ਜਾਂ ਕੋਈ ਉਹਦੇ ਹੋਰ ਰੀਜ਼ਨ ਹੋ ਸਕਦੇ ਆ?
ਜਦੋਂ ਤੁਸੀਂ ਆਪਣੀ ਮਤਲਬ ਆਡੀਅੰਸ ਨੂੰ ਸਿਰ ਦਰਦ, ਮੈਨੂੰ ਇੱਦਾਂ ਹੋਇਆ ਏ, ਮੈਨੂੰ ਉਹ ਹੋਇਆ ਏ, ਮੈਨੂੰ ਆਹ ਬਿਮਾਰੀ ਲੱਗੀ ਆ, ਫਲਾਨਾ ਢਮਕਾਨਾ, ਹਨਾ, ਜੋ ਵੀ ਆ, ਤੁਸੀਂ ਉਹ ਸਾਰੀ ਨਿੱਕੀ ਨਿੱਕੀ ਗੱਲ ਆਪਣੀ ਆਡੀਅੰਸ ਨੂੰ ਦੱਸਦੇ ਹੋ, ਤੇ ਫਿਰ ਤੁਸੀਂ ਉਹ ਗੱਲ ਕਿਉਂ ਨਹੀਂ ਦੱਸੀ? ਬਸ ਚੁੱਪ ਕਰਕੇ ਤੁਸੀਂ ਕੈਨੇਡਾ ਪਹੁੰਚ ਗਏ ਤੇ ਉਸ ਤੋਂ ਬਾਅਦ ਇੱਥੇ ਹੁਣ ਜਿਸ ਹਿਸਾਬ ਨਾਲ ਤੁਸੀਂ ਮਤਲਬ ਉੱਥੇ ਡਾਕਟਰਾਂ ਦੀ ਇੰਟਰਵਿਊ ਲੈ ਰਹੇ ਹੋ, ਪੁੱਛ ਰਹੇ ਹੋ ਕਿ ਮੇਰੀ ਹਾਲਤ ਕਿੱਦਾਂ ਦੀ ਸੀ, ਇਹਦਾ ਮਤਲਬ ਸਾਫ਼ ਪਤਾ ਲੱਗਦਾ ਹੈ ਕਿ ਤੁਸੀਂ ਇੱਥੇ ਪ੍ਰਮੋਸ਼ਨ ਕਰਨ ਵਾਸਤੇ ਆਏ ਜੇ। ਤੁਸੀਂ ਨਾ ਡਾਕਟਰ ਵੀ ਨਹੀਂ ਛੱਡੇ, ਤੁਸੀਂ ਨਾ ਡਾਕਟਰਾਂ ਦੀ ਪ੍ਰਮੋਸ਼ਨ ਵੀ ਕਰਨ ਲੱਗ ਪਏ ਜੇ। ਕਿੱਡੇ ਬੇਸ਼ਰਮ ਲੋਕ ਜੇ ਤੁਸੀਂ।
ਨਹੀਂ ਨਹੀਂ, ਆਏ ਮੇਰੇ ਸਰਦਾਰ ਨੂੰ ਸਭ ਕੁਝ ਆਉਂਦਾ, ਥੋੜਾ ਜਿਹਾ ਡਰਦਾ ਨੂਣ ਤੇਜ਼ ਪੈਣ ਤੇ ਮੈਂ ਹੈਗੀ ਆ ਨਾ, ਟੈਨਸ਼ਨ ਕਾਹਦੀ ਲੈਂਦੇ ਆ? ਮੈਂ ਫੂਲ ਬਣਾਇਓ ਇੱਥੇ ਤੇ ਬੈਠੀ ਵੀ ਤੁਹਾਨੂੰ ਇੰਸਟਰਕਸ਼ਨਸ ਦੇ ਦੂੰਗੀ, ਆਈ ਪਾ ਲਓ, ਆਈ ਪਾ ਲਓ, ਆਈ ਪਾ ਲਓ।
ਚਲ ਕੋਈ ਨਾ, ਲੂਣ ਤਾਂ ਮੈਂ ਪਾ ਦੂੰਗੀ ਜੇ ਲੂਣ ਵਾਲੀ ਗੱਲ ਆ ਤੇ।
ਮੈਨੂੰ ਤੇ ਆ ਜੈਸਮੀਨ ਦੀ ਜਠਾਣੀ ਦੀ ਨਹੀਂ ਕੋਈ ਸਮਝ ਲੱਗਦੀ, ਜਿਹੜੀ ਕੈਮਰਾਮੈਨ ਬਣੀ ਫਿਰਦੀ ਆ। ਦਾਦੋ ਜੀ, ਤੂੰ ਦੱਸ ਕਿਉਂ ਉਹਨਾਂ ਦੋਵਾਂ ਜੀਆਂ ਦੀ ਗੱਲਾਂ ਦੇ ਵਿੱਚ ਆਉਣੀ ਆ? ਲੂਣ ਤਾਂ ਮੈਂ ਪਾ ਦੂੰਗੀ, ਉਹਨਾਂ ਦੋਨਾਂ ਦੀ ਗੱਲ ਆ ਤੇ ਤੂੰ ਵਿੱਚ ਐਵੇਂ ਲੱਤਾਂ ਫਸਾਉਂਦੀ ਰਹਿੰਦੀ ਆ ਹਰੇਕ ਕੰਮ ਦੇ ਵਿੱਚ। ਨਾ ਤੈਨੂੰ ਕੋਈ ਪੁੱਛੇ ਨਾ ਕੋਈ ਗਿੱਛੇ, ਬੋਲਣ ਲੱਗਾ ਤੈਨੂੰ ਪਤਾ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ। ਦੂਸਰੀ ਗੱਲ, ਉਹ ਬੈੱਡ ਤੇ ਪਈ ਕਹਿੰਦੀ ਆ ਕਿ ਕੋਈ ਨਹੀਂ ਆ, ਮੈਂ ਦੱਸ ਦੂੰਗੀ ਤੁਹਾਨੂੰ ਫੋਨ ਤੇ ਵੀ ਕਿੱਦਾਂ ਹਨਾ ਸਬਜ਼ੀ ਬਣਾਉਣੀ ਆ। ਜਦੋਂ ਤੂੰ ਕੋਲ ਹੁੰਦੀ ਆ ਉਦੋਂ ਤਾਂ ਤੂੰ ਰੈਸਪੀਆਂ ਦੀ ਪੂਰੀ ਡੰਡ ਲਾ ਕੇ ਰੱਖ ਦਿੰਦੀ ਆ, ਤੈਨੂੰ ਬਣਾਉਣਾ ਤਾਂ ਕੁਛ ਆਉਂਦਾ ਨਹੀਂ ਆ, ਤੇ ਫੋਨ ਦੇ ਉੱਤੇ ਤੂੰ ਕਿਵੇਂ ਬਣਾ ਕੇ ਰੈਸਪੀਆਂ ਦੱਸ ਦੇਂਗੀ?
ਮਿਲਿਆ ਦੀਦੀ, ਮੇਰੇ ਤੇ ਵੀ ਗਲਤੀ ਹੋ ਜਾਵੇ, ਮੈਂ ਐਕਸੈਪਟ ਕਰ ਲੈਂਦੀ ਵੀ ਹਾਂ ਚਲੋ ਮੇਰੇ ਤੇ ਗਲਤੀ ਹੋ ਗਈ। ਮੈਂ ਇਹਨਾਂ ਨੂੰ ਹਮੇਸ਼ਾ ਕਹਿੰਦੀ ਆ ਵੀ ਫੀਲ ਕਰੋ ਤੁਸੀਂ ਮੇਰੇ ਤੇ ਵੀ ਇਹ ਚੀਜ਼ ਕਿਉਂ ਹੋਈ। ਉਹਨਾਂ ਮੈਨੂੰ ਪੁੱਛੋ ਰੀਜ਼ਨ ਕਿਆ ਤਾਂ ਜੈਸਮੀਨ ਵੀ ਤੇਰਾ ਦਿਮਾਗ ਉਧਰ ਨੂੰ ਕਿਉਂ ਗਿਆ।
ਜਦ ਇੱਧਰ ਸਰਦਾਰ ਜੀ ਦੀ ਗਲਤੀ ਮੈਂ ਐਂ ਫੜ ਲਵਾਂ, ਮੇਰਾ ਦਿਮਾਗ ਨਾ ਖਰਾਬ ਕਰ ਤੂੰ, ਲੰਘ ਜਾ ਉਰੇ ਤੇ ਐਂ ਕਰਦੇ ਆ ਇਹਨਾਂ।
ਪਹਿਲੀ ਗੱਲ ਤੇ ਤੂੰ ਕੋਈ ਗਲਤੀ ਮੰਨਦੀ ਨਹੀਂ ਆ, ਠੀਕ ਆ ਨਾ? ਦੂਸਰੀ ਗੱਲ, ਤੈਨੂੰ ਇੰਨੀ ਤੇ ਸ਼ਰਮ ਹੋਣੀ ਚਾਹੀਦੀ ਆ ਕਿ ਤੂੰ ਆਪਣੇ ਪੇਕੇ ਘਰੇ ਬੈਠੀ ਆ, ਉੱਥੇ ਤੂੰ ਆਪਣੇ ਘਰ ਵਾਲੇ ਦੀ, ਆਪਣੇ ਮਾਂ ਪਿਓ ਦੇ ਸਾਹਮਣੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰੀ ਜਾਂਦੀ ਆ। ਥੋੜ੍ਹੀ ਬਹੁਤੀ ਤੇ ਬੰਦਾ ਅਗਲੇ ਦੀ ਇੱਜ਼ਤ ਰੱਖ ਲੇ ਕਿ ਬੋਲਣ ਲੱਗਿਆ ਤੈਨੂੰ ਪਤਾ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ। ਉਹੋ ਜਿਹਾ ਉਹ ਆ ਜਿਹੜਾ ਦੂਜੇ ਤੀਜੇ ਦਿਨ ਇੱਥੇ ਮੂੰਹ ਚੁੱਕ ਕੇ ਤੇ ਆ ਜਾਂਦਾ ਹੈ ਕਿ ਸਹੁਰੇ ਜਾਓ, ਮਹੀਨੇ ਬਾਅਦ ਜਾਓ, ਪਰ ਨਹੀਂ, ਇਹ ਤਾਂ ਡੇਲੀ ਉੱਥੇ ਤੁਰਿਆ ਰਹਿੰਦਾ ਹੈ। ਤੇ ਉੱਪਰੋਂ ਵੇਖ ਲਓ ਕਿੰਨੀ ਕੁ ਇੱਜ਼ਤ ਕਰਦੀ ਤੇਰੀ ਘਰ ਵਾਲੀ, ਆਪਣੇ ਮਾਂ ਪਿਓ ਦੇ ਸਾਹਮਣੇ ਤੇਰੀ ਬੇਇੱਜ਼ਤੀ ਕਰੀ ਜਾਂਦੀ ਆ।
ਔਖਾ ਕੰਮ ਹੈ ਭਾਈ।
ਪਰ ਇੱਕ ਗੱਲ ਆ, ਲੜਾਈ ਸਾਡੀ ਮੰਮੀ ਡੈਡੀ ਦੀ ਹੁੰਦੀ ਆ ਨਾ, ਮੰਮੀ ਡੈਡੀ ਮਿੰਟ ਚ ਬੁਲਾ ਲੈਂਦੇ।
ਸਾਡੇ ਆ ਤਾਂ ਤਿੰਨ ਦਿਨ ਹੋ ਗਏ ਲੜਾਈ ਪੈ ਚੱਲਦੇ।
ਜੰਗ।
ਸਵੇਰੇ ਮੈਂ ਆਪਣੇ ਹੱਥ ਦੀ ਚਾਹ ਬਹੁਤ ਸਵਾਦ ਬਣਾਈ ਆ, ਚਾਹ ਬਹੁਤ ਸਵਾਦ ਬਣਾਈ।
ਕਹਿਣਗੇ ਦੀਦੀ, ਮਤਲਬ ਪਾਪਾ ਮੰਮੀ ਨੂੰ ਕਹਿੰਦੇ ਤੇ ਮੇਰੇ ਹੱਥ ਦੀ ਚਾਹ ਬਹੁਤ ਸਵਾਦ ਬਣਾਈ ਆ।
ਡੇਢ ਸੌ ਰੁਪਏ ਲਿਆ ਬਾਹਰ ਜਾ ਪਾਪਾ।
ਇਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਹੁੰਦਾ, ਬਸ ਕੈਮਰਾ ਔਨ ਕਰ ਲੈਂਦੇ ਆ ਤੇ ਘਰ ਦੀਆਂ ਗੱਲਾਂ ਹੀ ਖੋਲ੍ਹ ਕੇ ਲੋਕਾਂ ਨੂੰ ਦੱਸਣ ਲੱਗ ਪੈਂਦੇ ਆ ਤੇ ਫਿਰ ਲੋਕਾਂ ਨੂੰ ਕਹਿਣਗੇ ਕਿ ਤੁਸੀਂ ਸਾਡੀ ਵੀਡੀਓ ਤੇ ਆਹ ਬੋਲਿਆ, ਉਹ ਕੀਤਾ, ਇੱਦਾਂ ਕੀਤਾ। ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਕੀ ਬੋਲਣਾ ਕੀ ਨਹੀਂ ਬੋਲਣਾ, ਹਨਾ? ਘਰ ਦੀਆਂ ਗੱਲਾਂ ਹੀ ਦੱਸਣ ਲੱਗ ਪੈਂਦੇ ਆ, ਕੌਣ ਗੁੱਸੇ ਆ ਤੇ ਕੌਣ ਛੇਤੀ ਮੰਨ ਜਾਂਦਾ। ਇਹ ਗੱਲਾਂ ਦੱਸਣ ਵਾਲੀਆਂ ਹੈਗੀਆਂ ਵੈਸੇ? ਬਸ ਇੱਕ ਜਗ੍ਹਾ ਤੇ ਬੈਠ ਜਾਂਦੇ ਆ ਤੇ ਉੱਥੇ ਵਲੌਗ ਕੰਪਲੀਟ ਕਰ ਦਿੰਦੇ ਆ। ਕੋਈ ਕੰਮ ਵੀ ਕਰ ਲਿਆ ਕਰੋ, ਕੰਮ ਕਰਦੇ ਵੀ ਦਿਖਾ ਦਿਆ ਕਰੋ, ਫਿਰ ਤਾਂ ਬੰਦਾ ਮੰਨ ਵੀ ਲਵੇ ਕਿ ਹਾਂ ਵਲੌਗ ਬਣਾਇਆ ਹੈ। ਪਰ ਇੱਕੇ ਜਗ੍ਹਾ ਬੈਠ ਕੇ ਘਰੇਲੂ ਗੱਲਾਂ ਹੀ ਕਰੀ ਜਾਂਦੇ ਆ।
ਮੇਰਾ ਕਮਰਾ ਉੱਥੇ ਪੂਲ ਵਾਲਾ।
ਠੀਕ ਆ, ਉੱਥੇ ਕਹਿੰਦਾ ਮੇਰੀ ਆ ਗਈ।
ਮੈਂ ਮੈਨੂੰ ਯਾਦ ਆਉਂਦੀ ਆ ਉਹਦੀ।
ਰਵਿੰਦਰ ਵਾਲੀ ਅਲਮਾਰੀ।
ਮੈਨੂੰ ਲੱਗਦਾ ਆਪਣੇ ਘਰ ਵਾਲੇ ਤੇ ਨਾ ਪੂਰਾ ਸ਼ੱਕ ਕਰਦੀ ਆ, ਜਿਸ ਹਿਸਾਬ ਨਾਲ ਇਹ ਨਾ ਬਾਰ-ਬਾਰ ਪੁੱਛੀ ਜਾਂਦੀ ਆ ਕਿ ਮੇਰਾ ਕਮਰਾ ਠੀਕ ਆ, ਮੇਰਾ ਕਮਰਾ ਠੀਕ ਆ। ਇੱਕ ਦਿਨ ਤੈਨੂੰ ਹੋਇਆ ਹਾਲੇ ਪੇਕੇ ਆਈ ਨੂੰ ਤੇ ਉਸੇ ਟਾਈਮ ਤੇਰੇ ਕਮਰੇ ਨੂੰ ਏਡੀ ਛੇਤੀ ਕੀ ਉੱਲੀ ਲੱਗ ਗਈ ਆ ਕਿ ਤੇਰਾ ਕਮਰਾ ਕਿਤੇ ਭੱਜ ਚੱਲਿਆ ਵਾ। ਦੂਸਰੀ ਗੱਲ, ਇਹਦੀ ਜਠਾਣੀ ਦੇ ਵੇਖ ਲਓ ਲੱਛਣ, ਇਹਨੇ ਨਾ ਹਰੇਕ ਗੱਲ ਦੇ ਵਿੱਚ ਬੋਲਣਾ ਹੀ ਬੋਲਣਾ ਹੁੰਦਾ ਹੈ ਦਾਂਦੋ ਜੀ ਨੇ। ਹੁਣ ਕਹਿੰਦੀ ਆ ਕਿ ਦੱਸ ਤੇਰੇ ਕਮਰੇ ਨੂੰ ਕਿਤੇ ਹਨੇਰੀ ਆ ਗਈ ਆ, ਫਲਾਣਾ ਢਮਕਾਨਾ। ਤੂੰ ਉਹਨਾਂ ਦੋਨਾਂ ਦੀਆਂ ਗੱਲਾਂ ਵਿੱਚ ਕਿਉਂ ਇੰਨਾ ਇੰਟਰਫੇਅਰ ਕਰਦੀ ਆ? ਨਾ ਤੈਨੂੰ ਕੋਈ ਪੁੱਛਦਾ ਨਾ ਗਿੱਛਦਾ, ਵਿੱਚ ਇਹਨੇ ਲੱਤਾਂ ਫਸਾਉਣੀਆਂ ਹੀ ਹੁੰਦੀਆਂ ਏ। ਚੁੱਪ ਕਰਕੇ ਆਪਣਾ ਵਲੌਗ ਬਣਾਈ ਜਾ।
ਨਹੀਂ, ਹੁਣ ਵੀਡੀਓ ਨਹੀਂ ਬਣਾਉਣੀ, ਫਿਰ ਇਹਦੇ ਚ ਸ਼ੌਂਕ ਆ ਜਾਂਦਾ ਥੋੜਾ ਜਿਹਾ।
ਹੁਣ ਮੇਰਾ ਸ਼ੌਂਕ ਆ ਜੀ, ਹੁਣ ਇੱਕ ਘੋੜੀ ਲਿਆਉਣੀ ਆ।
ਉਦੋਂ ਵਿਆਹ ਨਹੀਂ ਘੋੜੀ ਦੇਖੀ।
ਉਹ ਲੈ, ਉਹ ਘੋੜੀ ਦੀ ਕਾਹਨੂੰ, ਹੁਣ ਰਿਸ਼ਤੇਦਾਰ ਦੀ ਕੋਈ ਵੀਡੀਓ ਦੇਖਦਾ ਹੋਇਆ।
ਇੱਕ ਹੋਰ ਸ਼ੌਕ ਕਿਉਂ?
ਇੰਨਾ ਜ਼ਿਆਦਾ ਇਹ ਬੇਸ਼ਰਮ ਬੰਦਾ ਹੈ, ਇਹਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਬੇਸ਼ਰਮਾ, ਕੈਮਰਾ ਔਨ ਕਰ ਲੈਣਾ, ਤੈਨੂੰ ਅਕਲ ਨਹੀਂ ਹੈਗੀ? ਤੇਰੀ ਘਰ ਵਾਲੀ ਨੂੰ ਸ਼ਰਮ ਆ ਗਈ ਹੋਊਗੀ, ਪਰ ਵੇਖ ਲਓ ਆਪਣੀ ਸੱਸ ਦੇ ਸਾਹਮਣੇ ਕਿਹੋ ਜਿਹੇ ਸ਼ਬਦ ਬੋਲੀ ਜਾਂਦਾ ਹੈ। ਕਿ ਜੇ ਤੁਸੀਂ ਆ ਕੋਈ ਚੀਜ਼ ਲੈਣੀ ਆ, ਕਰਨੀ ਆ, ਹਨਾ, ਜਿੱਦਾਂ ਵੀ ਆ, ਤਾਂ ਤੁਸੀਂ ਕੈਮਰੇ ਨੂੰ ਅੱਗ ਲਾ ਦਿਓ, ਬੰਦ ਕਰਕੇ ਜਿਹੜੀ ਸਲਾਹ ਕਰਨੀ ਕਰ ਲਿਆ ਕਰੋ। ਉਹ ਜਿਹੜੀ ਉਹ ਦਾਂਦੋ ਜੀ ਆ, ਉਹ ਦੇਖੋ ਕਿਵੇਂ ਸਵਾਦ ਲੈਂਦੀ ਹਰੇਕ ਗੱਲ ਦੇ ਵਿੱਚ, ਕਿ ਇਹਨੂੰ ਪਤਾ ਨਹੀਂ ਕੀ ਮਜ਼ਾ ਆਉਂਦਾ ਹੈ। ਤੂੰ ਆਪਣੇ ਘਰ ਵਾਲੇ ਨੂੰ ਜਾ ਕੇ ਕਿਤੇ ਦੇਖ ਲਾ, ਉਹਨੂੰ ਵੀ ਕਿਤੇ ਰੋਟੀ ਚਾਹ ਪੁੱਛ ਲੈ, ਸਾਰਾ ਦਿਨ ਇੱਥੇ ਬੈਠੀ ਰਹਿੰਦੀ ਆ।
ਕੋਈ ਚੱਕਰ ਨਹੀਂ ਜੀ, ਇਹ ਰੀਅਲ ਵੀਡੀਓ ਬਣ ਰਹੀ ਹੈ, ਅਸੀਂ ਕੁਝ ਨਹੀਂ ਕੱਟ ਵੱਢ ਕਰਨਾ, ਕੋਈ ਕੁਝ ਨਹੀਂ ਕਰਨਾ, ਠੀਕ ਹੈ?
ਠੀਕ।
ਤੇ
ਅਗਲਾ ਤੁਸੀਂ ਸੁਣ ਲਿਆ ਨਾ ਆਪੇ, ਕਹਿੰਦੇ ਅਸੀਂ ਵੀਡੀਓ ਦੇ ਵਿੱਚ ਕੋਈ ਕੱਟ ਵੱਢ ਨਹੀਂ ਕਰਦੇ, ਤੇ ਉਹ ਤੇ ਸਾਰਿਆਂ ਨੂੰ ਪਤਾ ਹੈ ਕਿ ਇੱਕੇ ਥਾਂ ਬੈਠ ਕੇ ਤੁਸੀਂ ਵਲੌਗ ਕੰਪਲੀਟ ਕਰ ਲੈਂਦੇ ਹੋ, ਹਨਾ? ਤੇ ਵੀਡੀਓ ਨੂੰ ਐਡੀਟਿੰਗ ਕਰਨ ਲੱਗੇ ਵੀ ਤੁਹਾਡੀ ਕੋਈ ਮਿਹਨਤ ਨਹੀਂ ਲੱਗਦੀ, ਕੋਈ ਤੁਸੀਂ ਥੰਬਨੇਲ ਨਹੀਂ ਬਣਾਉਂਦੇ। ਸਿੰਪਲ ਇੱਕ ਜੋ ਤੁਹਾਡਾ ਕੈਮਰਾ ਉੱਥੇ ਸ਼ੁਰੂ ਹੁੰਦਾ ਹੈ ਤੇ ਜਦੋਂ ਤੁਹਾਡੀਆਂ ਗੱਲਾਂ ਖਤਮ ਹੋ ਜਾਂਦੀਆਂ ਉਦੋਂ ਕ- ਮਤਲਬ ਜੋ ਵੀ ਤੁਹਾਡੀ ਵੀਡੀਓ ਦੇ ਵਿੱਚ ਇੱਕ ਵੀ ਕੱਟ ਨਹੀਂ ਹੁੰਦਾ, ਤੇ ਉੱਥੋਂ ਪਤਾ ਲੱਗਦਾ ਕਿ ਤੁਸੀਂ ਕੋਈ ਵੀ ਮਿਹਨਤ ਨਹੀਂ ਕਰਦੇ, ਬਸ ਇੱਕੇ ਜਗ੍ਹਾ ਬੈਠ ਕੇ ਵੀਡੀਓ ਬਣਾ ਲੈਂਦੇ ਹੋ, ਨਾ ਕੋਈ ਕੱਟ ਨਾ ਕੋਈ ਵੱਢ। ਤੂੰ ਆਪੇ ਆਪਣੇ ਮੂੰਹੋਂ ਦੱਸ ਦਿੱਤਾ ਨਾ, ਤੇ ਫਿਰ ਇਹਦੇ ਵਿੱਚ ਕੰਮ 'ਚ ਕੀ ਮਿਹਨਤ ਤੁਸੀਂ ਕਰਦੇ ਹੋ?
ਇਹ
ਖੜੀ ਨਹੀਂ ਨਾ ਉਹ ਹੁੰਦਾ ਲੱਤਾਂ ਤੇ, ਲੱਤਾਂ ਪਰ ਵਜਨ ਨਹੀਂ ਆਉਂਦਾ।
ਜਾਣਦੀ ਮੈਂ ਨਾਲੇ ਉਹਨਾਂ ਨੇ ਦਵਾਈਆਂ ਵੀ ਦਿੱਤੀਆਂ ਹੋਈਆਂ ਵੀ ਉਹ ਵੀ।
ਹੁਣ ਤਾਂ ਹੀ ਨਿਕਲੂਗਾ।
ਕੀ ਲੱਛਣ ਕਰੀ ਜਾਂਦੇ ਆ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਲੱਗਦੀ ਕਿ ਜੈਸਮੀਨ ਦੀ ਜਠਾਣੀ ਇੱਥੇ ਕੀ ਕਰਦੀ ਹੈ ਤੇ ਜੈਸਮੀਨ ਦੀ ਨਨਾਣ ਨੂੰ ਕਾਫੀ ਟਾਈਮ ਹੋ ਗਿਆ ਇੱਥੇ ਤੁਰੀ ਫਿਰਦੀ ਆ, ਕਿ ਤੈਨੂੰ ਆਪਣੇ ਘਰ ਟੇਕ ਕੇ ਬੈਠਾ ਨਹੀਂ ਜਾਂਦਾ? ਤੂੰ ਐਵੇਂ ਆਪਦੇ ਭਰਾ ਦੇ ਸਹੁਰੇ ਗਾ, ਇੰਨੇ ਦਿਨ ਹੋ ਗਏ ਇੱਥੇ ਬੈਠੀ ਨਹੀਂ। ਅਗਲੇ ਦੇ ਘਰ ਦੇ ਵਿੱਚ ਸੌ ਕੋਈ ਪ੍ਰਾਈਵੇਸੀ ਹੁੰਦੀ, ਕੋਈ ਸੌ ਕੋਈ ਹਨਾ ਬੰਦਾ ਉੱਚਾ ਨੀਵਾਂ ਬੋਲ ਦਿੰਦਾ ਹੈ, ਪਰ ਇਹਨਾਂ ਨੂੰ ਇੰਨੀ ਅਕਲ ਹੀ ਨਹੀਂ ਹੈਗੀ। ਦੂਸਰੀ ਗੱਲ ਕਹਿੰਦੀ ਹੈ ਕਿ ਉਹ ਤੋਂ ਆਪਣੀਆਂ ਲੱਤਾਂ ਤੇ ਭਾਰ ਨਹੀਂ ਪੈਂਦਾ। ਠੀਕ ਆ, ਮੰਨ ਲਿਆ ਨਹੀਂ ਭਾਰ ਪੈਂਦਾ, ਤੇ ਜਿੱਦਣ ਪੈਂਦਾ ਵੀ ਹੁੰਦਾ ਤੇ ਉਦਣ ਕਿਹੜਾ ਕਦੀ ਉਹਨੂੰ ਦੇਖਿਆ ਆਪਣੀਆਂ ਲੱਤਾਂ ਦੇ ਭਾਰ ਤੁਰੀ ਫਿਰਦੀ ਨੂੰ? ਕੰਮ ਤਾਂ ਇਹ ਕੋਈ ਕਰਦਾ ਕਰਦੀ ਨਹੀਂ ਗੀ, ਠੀਕ ਆ ਨਾ?
ਹਾਂ, ਮੈਨੂੰ ਵੀ ਲੱਗਦਾ, ਮੈਨੂੰ ਵੀ ਨੀਂਦ ਆਉਣ ਲੱਗ ਮੈਨੂੰ ਲੱਗਦਾ।
ਲੈ
ਹੁਣ ਤੁਸੀਂ ਦੇਖ ਲੈਣਾ, ਇਹਦਾ ਪਿਓ ਦੇਖ ਲਓ ਕੀ ਲੱਛਣ ਕਰਦਾ ਏ, ਕਿ ਸਿਆਣਾ ਬਿਆਣਾ ਹੈਗਾ ਏ, ਸਿਰ ਤੇ ਤੂੰ ਪੱਗ ਬੰਨੀ ਆ, ਸੋਹਣੇ ਕੰਮ ਕਰਿਆ ਕਰ। ਕੀ ਲੱਛਣ ਕਰਦਾ ਇਹਨਾਂ ਦਾ, ਬਿਨ ਗੱਲੋਂ ਮੂੰਹ ਖੋਲੀ ਜਾਂਦਾ, ਉਵੇਂ ਧੀ ਕਰਦੀ ਰਹਿੰਦੀ ਆ, ਭਾਵੇਂ ਇਹਨਾਂ ਦੇ ਮੂੰਹ ਦੇ ਵਿੱਚ ਮੱਖੀਆਂ ਪੈ ਜਾਣ, ਪਰ ਇਹਨਾਂ ਨੂੰ ਅਕਲ ਉਕਲ ਹੈ ਨਹੀਂ ਕਿ ਤੁਹਾਨੂੰ ਵੀ ਪਤਾ ਹੈ ਕਿ ਕੈਮਰਾ ਔਨ ਵਾ, ਵਲੌਗ ਬਣਦਿਆ ਏ, ਕਿ ਆਹ ਲੱਛਣ ਨਾ ਕਰੋ ਹਾਂ ਤੁਸੀਂ।
ਕੋਈ ਨਹੀਂ ਕਰਕੇ ਹਾਂ ਓਏ।
ਸਤਿ ਸ੍ਰੀ ਅਕਾਲ ਬੁਲਾ ਦੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਵੀ ਦਿਆ ਕਰੋ ਕੈਮਰਾ ਚਲਾ ਲਿਆ ਤੁਸੀਂ।
ਕਹਿੰਦਾ ਦੱਸ ਵੀ ਦਿਆ ਕਰੋ ਕਿ ਕੈਮਰਾ ਚਲਾ ਲਿਆ ਹੈ। ਤੈਨੂੰ ਨਹੀਂ ਪਤਾ ਲੱਗਦਾ ਕਿ ਕੈਮਰਾ ਔਨ ਆ? ਜੇ ਕੋਈ ਫੋਨ ਲੈ ਕੇ ਤੁਹਾਡੇ ਸਾਹਮਣੇ ਖੜਾ ਹੈ ਤੇ ਅੰਨਿਆਂ ਨੂੰ ਦਿਖੂਗਾ ਕਿ ਬੰਦਾ ਅਗਲਾ ਕੈਮਰਾ ਔਨ ਕਰਕੇ ਬੈਠਾ, ਕੋਈ ਵਲੌਗ ਬਣਦਾ, ਕੋਈ ਵੀਡੀਓ ਬਣਦੀ ਆ, ਹਨਾ? ਪਾਗਲ ਸਮਝਦੇ ਲੋਕਾਂ ਨੂੰ ਕਿ ਬਸ ਅਸੀਂ ਸਹੀ ਆ ਤੇ ਲੋਕ ਮੂਰਖ ਹੀ ਆ। ਲੋਕਾਂ ਨੂੰ ਥੋੜਾ ਪਤਾ ਲੱਗਦਾ ਹੈ ਕਿ ਇਹ ਏਡੇ ਜ਼ਿਆਦਾ ਸ਼ਰੀਫ ਕਿਵੇਂ ਭੋਲਾ ਬਣ ਬਣ ਕੇ ਬਹਿੰਦਾ ਹੈ।
ਥੋੜੀ ਥੋੜੀ ਗੱਲ ਤੇ ਆਪਣੀ ਚੀਕਾਂ ਮਾਰੀ ਜਾਈਦੀਆਂ ਹੁੰਦੀਆਂ, ਥੋੜਾ ਬਹੁਤਾ ਜਿਹੜਾ ਝੱਲਣਾ ਹੁੰਦਾ ਝੱਲਣਾ ਹੀ ਹੁੰਦਾ ਉਹ।
ਤੁਹਾਨੂੰ ਬੜਾ ਪਤਾ, ਮੇਰੇ ਨਾਲ ਬੀਤਦੀ ਆ।
ਭੁੱਲ ਲੱਗ ਚਲੋ।
ਸਾਰਿਆਂ ਤੇ ਟਾਈਮ ਲੰਘਿਆ ਵਾ ਹੁੰਦਾ।
ਪਾਪਾ ਨਹੀਂ ਕਹਿ ਸਕਦੇ ਹੁਣ ਵੀ ਹਾਂ ਸਾਰੇ ਬਟਾ ਲੱਗਿਆ ਹੁੰਦਾ।
ਮੈਂ ਦੇਖਿਆ ਟਾਈਮ ਟਾਈਮ ਜੰਮਿਆ ਨਾ।
ਦੇਖ ਲਓ ਇਹਦੇ ਪਿਓ ਦੇ ਲੱਛਣ ਕਿ ਪਿਓ ਅੱਗੋਂ ਕਹਿੰਦਾ ਹੈ ਕਿ ਥੋੜੀਆਂ ਜਿਹੀਆਂ ਚੀਕਾਂ ਘੱਟ ਮਾਰਿਆ ਕਰ, ਰੌਲਾ ਘੱਟ ਪਾਇਆ ਕਰ। ਇਹ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇਹ ਮਾਵਾਂ ਧੀਆਂ ਦੀਆਂ ਗੱਲਾਂ ਹੁੰਦੀਆਂ, ਉਹ ਹੀ ਆਪਸ ਦੇ ਵਿੱਚ ਜਿਹੜੀਆਂ ਕਰਦੀਆਂ ਵਾ, ਪਰਦੇ ਦੇ ਸ- ਮਤਲਬ ਵਿੱਚ ਕਰਦੀਆਂ ਗੱਲਾਂ, ਕਿਸੇ ਨੂੰ ਨਹੀਂ ਸ਼ੋਅ ਕਰਦੀਆਂ, ਹਨਾ? ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ ਏ, ਉਹ ਗੱਲਾਂ ਕਰਦੀਆਂ ਵੀ ਫੱਬਦੀਆਂ ਏ, ਪਰ ਇੱਕ ਪਿਓ ਦੀਆਂ ਇਹ ਗੱਲਾਂ ਕ- ਧੀ ਨੂੰ ਦੱਸਣੀਆਂ ਨਹੀਂ ਫੱਬਦੀਆਂ, ਬਿਲਕੁਲ ਨਹੀਂ ਚੰਗਾ ਲੱਗਦਾ ਇੱਕ ਪਿਓ ਆਪਣੀ ਕੁੜੀ ਨੂੰ ਇਹੋ ਜਿਹੇ ਸ਼ਬਦ ਬੋਲਦਾ ਹੈ। ਭੋਰਾ ਜਿੰਨੀ ਵੀ ਸੰਗ ਸ਼ਰਮ ਨਹੀਂ ਹੈਗੀ। ਕੀ ਤੁਸੀਂ ਸ- ਲੋਕਾਂ ਨੂੰ ਸਿੱਖਿਆ ਦੇਣੀ ਆ? ਤੁਹਾਨੂੰ ਖੁਦ ਹੀ ਨਹੀਂ ਪਤਾ ਲੱਗਦਾ ਕੀ ਬੋਲਣਾ ਤੇ ਜਾਂ ਨਾ ਕੀ ਨਹੀਂ ਬੋਲਣਾ, ਬੇਸ਼ਰਮ।
ਚਾਹੁੰਦਾ ਨਹੀਂ ਹੈਗਾ ਪਰ ਕੁਹਾ ਲਿਆ। ਅੱਜ ਦੋ ਤਿੰਨ ਜਣੀਆਂ ਬੈਠੀਆਂ ਸੀ ਸਵੇਰੇ ਉਰੇ, ਪਾਪਾ ਜੀ ਰੋਟੀ ਫੇਰ ਵਿਚਾਰੇ ਐਂ ਦੇਖਦੇ ਬੈਠੇ ਵੀ ਕਦੋਂ ਆਉਂਦੀ।
ਆਟਾ ਗੁੰਨਿਆ ਪਿਆ ਤਾਂ ਠੀਕ ਆ, ਆਟਾ ਪਿਆ ਤਾਂ ਸਾਡੇ।
ਦੇਖ ਲਾ, ਤੇਰਾ ਘਰ ਵਾਲਾ ਹੀ ਤੇਰੇ ਭੇਦ ਖੋਲੀ ਜਾਂਦਾ ਏ, ਠੀਕ ਆ ਨਾ? ਉਹ ਕਹਿੰਦਾ ਕਿ ਦੋ ਚਾਰ ਜਣੀਆਂ ਹੈਗੀਆਂ ਸੀ, ਗੱਲਾਂ ਮਾਰੀ ਜਾਂਦੀਆਂ ਸੀ ਤੇ ਪਾਪਾ ਰੋਟੀ ਨੂੰ ਦੇਖੀ ਜਾਂਦਾ ਸੀ। ਇਹਨਾਂ ਨੂੰ ਬਸ ਗੱਲਾਂ ਨਾਲ ਹੀ ਚਸਕਾ ਹੁੰਦਾ ਹੈ ਕਿ ਗੱਲਾਂ ਗੱਲਾਂ ਦਾ ਕੜਾਹ ਬਣਾ ਛੱਡਦੀਆਂ। ਇੱਕ ਦੀ ਜਠਾਣੀ ਰਲੀ ਹੁੰਦੀ ਆ ਇਹਦੀ ਜੈਸਮੀਨ ਦੀ, ਇੱਕ ਦੀ ਨਨਾਣ ਆਈ ਸੀ ਤੇ ਬਸ ਗੱਲਾਂ ਹੀ ਕਰਦੀਆਂ ਰਹਿੰਦੀਆਂ ਸਾਰਾ ਦਿਨ, ਤੇ ਅਗਲਾ ਵਿਚਾਰਾ ਰੋਟੀ ਨੂੰ ਤਰਸਣ ਦਿਆ ਜਿਹੜਾ ਇਹਨਾਂ ਦਾ ਸਹੁਰਾ ਏ। ਤੇ ਉਹਨੇ ਤੇਰੇ ਘਰ ਵਾਲੇ ਨੇ ਹੁਣ ਪੋਲ ਖੋਲਤੀ। ਹੁਣ ਇਹ ਨਾ ਕਹਿ ਦਿਓ ਕਿ ਸਾਡੇ ਘਰ ਦੀਆਂ ਗੱਲਾਂ ਦੱਸਦੇ ਜੇ, ਤੁਸੀਂ ਆਪ ਹੀ ਲੋਕਾਂ ਨੂੰ ਆਪਣੀਆਂ ਗੱਲਾਂ ਦੱਸਦੇ ਜੇ ਤੇ ਜਲੂਸ ਆਪਣਾ ਖੁਦ ਕਢਵਾਉਂਦੇ ਜੇ, ਠੀਕ ਆ?
ਅੱਗੇ ਤੁਸੀਂ ਦਿੰਦੇ ਰੋਟੀ ਬਣਾ ਕੇ? ਮੈਂ
ਜਿਹੜੀ ਗੱਲ ਮੈਂ ਕਹਿ ਰਿਹਾ ਨਾ, ਬਸ ਵੀ ਉਹ ਦੇਖਦੇ ਤੇ ਬੈਠੇ।
ਜਿਹੜੇ ਹੋਰ ਪਹਿਲਾਂ ਸੌ ਕੰਮ ਕਰੇ ਤੇ ਉਹ ਤਾਂ ਨਹੀਂ ਦੇਖੇ ਹੈਗੇ, ਉਹ ਦੇਖ ਲਓ ਨਹੀਂ ਕਰੇ।
ਅੱਛਾ ਚੱਲ, ਸੌ ਕਿਹਾ ਤਾਂ ਸੌ ਦੀ ਜਗ੍ਹਾ ਦਸ ਬਣਾ।
ਮੈਂ ਮੇਰੀ ਗੱਲ ਸੁਣ।
ਇੰਨੀ ਵੀ ਅਕਲ ਨਹੀਂ ਹੈਗੀ ਕਿ ਘਰ ਨੂੰ ਬਸ ਚਿੜੀਆ ਘਰ ਬਣਾ ਕੇ ਰੱਖਿਆ, ਕਿੰਨਾ ਜ਼ਿਆਦਾ ਉੱਚੀ ਉੱਚੀ ਰੌਲਾ ਪਾਉਂਦੇ ਆ। ਛੋਟਾ ਜਿਹਾ ਬੱਚਾ, ਦਿਨਾਂ ਦਾ ਬੱਚਾ ਇਹ, ਨਾ ਕਿ ਮਹੀਨਿਆਂ ਦਾ, ਠੀਕ ਆ ਨਾ? ਤੇ ਉਹਨੂੰ ਗੋਦੀ ਵਿੱਚ ਬਿਠਾ ਕੇ ਤੇ ਕਿੰਨਾ ਜ਼ਿਆਦਾ ਚੀਕ ਚਿਹਾੜਾ ਪਾਉਂਦੇ, ਇੰਨਾ ਜ਼ਿਆਦਾ ਰੌਲਾ ਪਾਉਂਦੇ, ਇੰਨਾ ਜ਼ਿਆਦਾ ਰੌਲਾ ਪਾਉਂਦੇ ਆ। ਉਹ ਜਵਾਕ ਵੀ ਵਿਚਾਰਾ ਸੋਚਦਾ ਹੋਣਾ ਕਿ ਮੈਂ ਇਹਨਾਂ ਕੋਲ ਕਿੱਥੇ ਆ ਗਿਆ ਵਲੋਗਰਾਂ ਦੇ ਘਰੇ, ਇਹਨਾਂ ਨੇ ਤਾਂ ਮੈਨੂੰ ਵੀ ਦੁਖੀ ਕੀਤਾ ਪਿਆ ਵਾ।
ਕਿ ਸਾਰਾ ਦਿਨ ਕੈਮਰਾ ਔਨ ਕਰ ਛੱਡਦੇ ਜੇ ਤੇ ਤੁਹਾਨੂੰ ਬਸ ਗੱਲਾਂ ਦਾ ਕੜਾਹ ਹੀ ਬਣਾ ਛੱਡਦੇ ਆ। ਜੋ ਗੱਲਾਂ ਕਰਨੀਆਂ ਏ ਤੇ ਤੁਸੀਂ ਥੋੜ੍ਹਾ ਹੌਲੀ ਬੋਲ ਲਓ, ਉੱਚੀ ਕਿੰਨਾ ਜ਼ਿਆਦਾ ਬੋਲਦੇ ਆ, ਅਗਲੇ ਦਾ ਵੀ ਦਿਮਾਗ ਖਰਾਬ ਕਰਦੇ ਆ।
ਮੈਨੂੰ ਕਹਿੰਦੀ ਇੱਥੇ ਤਾਂ ਬਹੁਤ ਕੰਮ ਕਰ ਕਰਕੇ ਦਿਖਾਉਂਦਾ ਹੈ। ਹੈਂ, ਅਸੀਂ ਕਿਤੇ ਕੰਮ ਹੀ ਨਹੀਂ ਕਰਦੇ, ਅਸੀਂ ਹਾਂ ਨਹੀਂ ਕਰਦੇ। ਜਾਂ ਮੈਂ ਦੇਖਿਆ ਮੇਰੇ ਗੱਲਾਂ ਮਾਰੀ ਜਾਂਦੇ, ਮੈਂ ਸੰਭਲ ਲੱਗ ਗਿਆ ਭਾਈ ਜਾ ਕੇ ਤਾਂ।
ਵਧੀਆ ਕੰਮ।
ਫਿਰ ਤਾਂ ਮੈਨੂੰ ਰੋਕਿਆ ਨਾ, ਤੂੰ ਕੰਮ ਕਰ ਕਰਕੇ ਦਿਖਾਉਂਦਾ।
ਮੈਂ ਤਾਂ ਬਹੁਤ ਕੰਮ ਕਰ ਕਰਕੇ
ਲੈ ਦੱਸ।
तुम्हारा मुंह बिल्कुल नहीं पसंद आया आज तो।
ਨਾ ਇਹਨਾਂ ਦਾ ਪਤਾ ਨਹੀਂ ਘਰ ਦਾ ਕੀ ਸਿਸਟਮ ਆ। ਇਹ ਬੰਦੇ ਜਿੰਨੇ ਵੀ ਹੈਗੇ ਨਾ, ਇਹਦਾ ਜਵਾਈ ਹੋ ਗਿਆ ਤੇ ਇੱਕ ਇਹ ਹੋ ਗਿਆ ਹਨਾ ਜੈਸਮੀਨ ਦਾ ਪਿਓ, ਇਹਨਾਂ ਨੂੰ ਜਨਾਨੀਆਂ ਵਿੱਚੋਂ ਨਾ ਕੋਈ ਮਤਲਬ ਵਿਹਲ ਹੀ ਨਹੀਂ ਮਿਲਦੀ। ਜਨਾਨੀਆਂ ਜੀ ਚੌਵੀ ਘੰਟੇ ਬਸ ਵੜੇ ਰਹਿੰਦੇ ਆ ਤੇ ਜਨਾਨੀਆਂ ਦੇ ਕੰਮਾਂ 'ਚ ਹੀ ਜ਼ਿਆਦਾ ਦਖਲ ਅੰਦਾਜ਼ੀ ਕਰਦੇ ਆ। ਉਹ ਕੀ ਕਰਦੀਆਂ, ਕੀ ਬਣਾਉਂਦੀਆਂ, ਤਾਈਓ ਤਾਂ ਸਾਰਾ ਦਿਨ ਸਬਜ਼ੀਆਂ ਨੂੰ ਤੜਕੇ ਲਾਉਂਦੇ ਰਹਿੰਦੇ ਆ। ਉਹੀ ਗਾ ਗਾਂਹ ਆਦਤ ਆਪਣੇ ਜਵਾਈ ਨੂੰ ਸਿਖਾ ਰਿਹਾ। ਬੇਅਕਲਾ ਕਿਵੇਂ ਦੇ ਲੱਛਣ ਕਰਦਾ ਵਾ, ਮੂੰਹ ਵੇਖੋ ਕਿਵੇਂ ਬਣਾਉਂਦਾ, ਕਿੱਡਾ ਭੈੜਾ ਲੱਗਦਾ ਏ। ਸ਼ਰਮ ਸ਼ੁਰਮ ਹੈਗੀ ਕਿ ਨਹੀਂ ਹੈਗੀ ਤੈਨੂੰ? ਤੁਹਾਡੇ ਪਿੰਡ ਦੇ ਲੋਕ ਤੁਹਾਨੂੰ, ਮਤਲਬ ਤੁਹਾਡੇ ਰਿਸ਼ਤੇਦਾਰ ਦੇਖਦੇ ਹੋਣਗੇ ਤੇ ਕਿੱਡੇ ਸੋਚਦੇ ਹੋਣਗੇ ਕਿ ਕੀ ਹਨਾ ਇਹ ਜਲੂਸ ਕੱਢ ਕੇ ਬੈਠੇ ਇੱਥੇ, ਕਿ ਸਾਰਾ ਦਿਨ ਬਸ ਜਨਾਨੀਆਂ 'ਚ ਵੜੇ ਰਹਿੰਦੇ ਚੌਵੀ ਘੰਟੇ ਤੇ ਇੱਥੇ ਬੈਠੇ ਵਲੌਗ ਕੰਪਲੀਟ ਕਰ ਲੈਂਦੇ ਹੋ। ਉਹ ਫਿਰ ਜਿਵੇਂ ਦੇ ਤੂੰ ਕਰਦਾ ਨਾ ਲੱਛਣ, ਉਵੇਂ ਤੇਰੀ ਧੀ ਕਰਦੀ ਆ। ਨਾ ਤੁਹਾਨੂੰ ਪਤਾ ਲੱਗਦਾ ਕਿੱਥੇ ਬੋਲਣਾ, ਕੀ ਨਹੀਂ ਬੋਲਣਾ। ਉੱਚੀ ਉੱਚੀ ਇੰਨਾ ਸੰਘ ਪਾੜ ਪਾੜ ਕੇ ਬੋਲਦੇ ਆ ਨਾ, ਉਹ ਜਵਾਕ ਦੇ ਕੰਨਾਂ ਦੇ ਵਿੱਚ ਆਵਾਜ਼ ਏਡੀ ਉੱਚੀ ਜਿਹੀ ਜਾਂਦੀ ਆ। ਭੋਰਾ ਜਿੰਨੀ ਵੀ ਸ਼ਰਮ ਨਹੀਂ ਹੈਗੀ, ਕੋਈ ਬਾਹਰ ਖੇਤਾਂ ਦਾ ਕੰਮ ਕਰ ਲਿਆ ਕਰੋ। ਚੌਵੀ ਘੰਟੇ ਬਸ ਜਨਾਨੀਆਂ 'ਚ ਹੀ ਵੜੇ ਰਹਿੰਦੇ ਹੋ। ਕੀ ਜਨਾਨੀਆਂ ਕੰਮ ਕਰਦੀਆਂ, ਕੀ ਜਨਾਨੀਆਂ ਗੱਲਾਂ ਕਰਦੀਆਂ, ਬਸ ਇਹੀ ਇਹਨਾਂ ਕੋਲ ਹੁੰਦਾ।